ਆਪਾਂ ਵਿਆਹੁਣ ਜਾਂਦੇ ਸੀ, ਉਦੋਂ ਇਹ ਰਥਾਂ ਦੇ ਉੱਤੇ ਵਿਆਹ ਕੇ ਲਿਆਉਂਦੇ ਸੀ ਤੇ ਬਲਦ ਜੁੜੇ ਹੁੰਦੇ ਸੀ ਇਹਨੂੰ, ਚਾਰ ਪਹੀਏ ਹੁੰਦੇ ਸੀ।
ਹੂੰ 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 ਅੱਛਾ, ਇਹ ਦੋ ਦੋ ਬਲਦ ਲੱਗੇ ਹੁੰਦੇ ਸੀ ਮੂਹਰੇ ਹੈਂ?
ਹਾਂ, ਦੋ ਦੋ ਬਲਦ ਰਾਖ ਪੈਂਦੀ ਸੀ।
ਅੱਛਾ ਅੱਛਾ, ਜਿਵੇਂ ਹੁਣ ਆਪਾਂ ਕਹਿ ਦਿੰਦੇ ਆ ਯਾਰ ਵੀ ਹੁਣ ਆਪਾਂ ਕਹਿੰਦੇ ਮੁੰਡਿਆਂ ਦਾ ਵਿਆਹ ਕਰ ਦੋ, ਪੰਜਾਲੀ ਪੈ ਜਾਊਗੀ, ਉਹ ਚੀਜ਼ ਆ ਪੰਜਾਲੀ, ਉਹ ਪੈਂਦੀ ਹੈ ਇਹ।
ਹਾਂ ਹਾਂ ਹਾਂ, ਉਹ ਚੀਜ਼ ਹੈ। ਹਾਂ,
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਕ ਆਹ ਦੱਸੋ, ਆਹ ਕੀ ਚੀਜ਼ ਆ?
ਇਹ ਸਾਲੰਗ ਹੈ ਜੀ।
ਸਲੰਗ, ਉਹ ਕੀ ਹੁੰਦੀ ਆ?
ਹਾਂ, ਸਾਲੰਗ ਇਹ ਹੁੰਦੀ ਆ।
ਜਿਹੜਾ ਇਹਦੇ ਮਗਰ ਕੀ ਪਾਇਆ ਵਾ?
ਇਹਦੇ ਮਗਰ ਹਾਲਾ, ਇਹਦੇ ਮਗਰ ਹਾਲਾ ਆਪਣਾ ਅਲਟਾਵਾਂ ਵੱਟਾਂ ਵਾਲਾ ਇਹਦੇ ਮਗਰ।
ਹਾਂ, ਅਲਟਾਵੇਂ ਹਲ ਪਾਏ ਵੇ ਆ। ਲਓ ਜੀ, ਉਦੋਂ ਵੀ ਦਰਸ਼ਕ ਵੀਰੋ, ਉਦੋਂ ਵੀ ਹਰੇਕ ਚੀਜ਼ ਹੁੰਦੀ ਸੀਗੀ। ਜਿਵੇਂ ਆਪਾਂ ਕਹਿ ਦਈਏ ਨਾ ਵੀ ਟੈਕਨੋਲੋਜੀ ਆ ਗਈ, ਉਹ ਪਹਿਲਾਂ ਵਾਲਿਆਂ ਨੂੰ ਵੇਖ ਕੇ ਚੀਜ਼ ਹੁਣ ਟੈਕਨੋਲੋਜੀ ਬਣੀ ਆ।
ਹਾਂ ਹਾਂ, ਬਣੀ ਆ। ਇਹ ਅਲਟਾਵੇਂ ਹਾਲਾ, ਵੱਟਾਂ ਪਾਉਂਦੇ ਸੀ ਨਾ, ਹਾਲਾ ਜੀ ਆਹ।
ਅਲਟਾਵੇਂ ਵੀ ਆ ਦੇਖੋ, ਠੀਕ ਹੈ। ਆਹ ਅਲਟਾਵਾਂ ਹਲ ਦੇਖੋ ਵੀ, ਇਹ ਪੁਰਾਣੇ ਹਲਟਾਵੇਂ ਹਲ ਹੈ, ਇਹਨੂੰ ਦੇਖ ਕੇ ਹੁਣ ਨਵੇਂ ਬਣੇ ਆ।
ਹਾਂ, ਨਹੀਂ ਦੇਖ ਕੇ ਨਵੇਂ।
ਸਹੀ ਗੱਲ ਆ।
ਤੇ ਆਹ ਇਹਦੇ ਦੂਜੇ ਮਗਰ ਲੱਕੜ ਦਾ ਹਾਲਾ ਹੈ।
ਅੱਛਾ, ਇਹਦੇ ਮਗਰ ਲੱਕੜ ਦਾ ਹਲ ਪਾਇਆ।
ਹਾਂ, ਆਹ
ਅੱਛਾ, ਆਹ ਲੱਕੜ ਦਾ ਹਲ ਇਹਦੇ ਮਗਰ ਹੈ।
ਹਾਂ,
ਵਾਹ ਬਈ ਵਾਹ, ਇਹ ਤਾਂ ਸਿਰੇ ਹੀ ਲੱਗਿਆ ਪਿਆ ਜਮਾਂ ਕੰਮ।
ਸੰਨ 1970 ਦਾ ਢੱਠਾ ਆਪਣੇ ਪਿੰਡ ਦਾ, ਜੀਦੇ ਦਾ ਢੱਠਾ ਝੁੰਗਾ ਇਹ
ਜੀਦੇ ਦਾ ਢੱਠਾ। ਅੱਛਾ, ਨਹੀਂ ਇਹ ਕਿਵੇਂ, ਇਹ ਕੋਈ ਜ਼ਿਆਦਾ ਮਤਲਬ ਇੱਕ ਤਾਕਤਵਰ ਸੀ ਜਾਂ ਕੀ?
ਤਾਂ।
ਹਾਂਜੀ ਦਰਸ਼ਕ ਵੀਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਿੰਡ ਜੀਦਾ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਇੱਕ ਮਿਸਤਰੀ ਨੇ ਪੁਰਾਣਾ ਜਿਹੜਾ ਰੀਤੀ ਰਿਵਾਜ ਆ ਉਹ ਸਾਂਭਿਆ ਹੋਇਆ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਨਵੀਂ ਟੈਕਨੋਲੋਜੀ ਦੀਆਂ ਚੀਜ਼ਾਂ ਚੱਲ ਰਹੀਆਂ, ਪਰ ਅੱਜ ਆਪਾਂ ਜੀਦੇ ਪਿੰਡ ਪਹੁੰਚੇ ਹਾਂ, ਇੱਥੇ ਇੱਕ ਮਿਸਤਰੀ ਜੀ ਨੇ ਜਿਹੜਾ ਪੁਰਾਣਾ ਵਿਰਾਸਤ ਆ ਉਹ ਆਪਣਾ ਸਾਂਭ ਕੇ ਰੱਖਿਆ। ਆਪਾਂ ਮਿਸਤਰੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਿਸਤਰੀ ਜੀ, ਤੁਸੀਂ ਪਹਿਲੀ ਗੱਲ ਤਾਂ ਐਂ ਦੱਸੋ ਵੀ ਜਿਵੇਂ ਤੁਸੀਂ ਪੁਰਾਣਾ ਵਿਰਾਸਤ ਜਿਹੜਾ ਇਹ ਆਪਾਂ ਕਹਿ ਦਈਏ ਸਾਂਭ ਕੇ ਰੱਖਿਆ ਤੁਸੀਂ, ਇਹ ਤੁਹਾਡੇ ਮਨ ਦੇ ਵਿੱਚ ਕਿਵੇਂ ਖਿਆਲ ਆਇਆ? ਕਿਉਂਕਿ ਲੋਕ ਆ ਜਿਹੜੇ ਉਹ ਅੱਜ ਆਪਣੀ ਆਪਾਂ ਕਹਿ ਦਈਏ ਭੱਜ ਦੌੜ ਦੀ ਜ਼ਿੰਦਗੀ ਬਤੀਤ ਕਰ ਰਹੇ ਆ, ਤੁਸੀਂ ਪੁਰਾਣਾ ਜਿਹੜਾ ਵਿਰਾਸਤ ਆ ਉਹ ਸਾਂਭ ਕੇ ਰੱਖਿਆ।
ਵਿਰਾਸਤ ਜਿਹੜਾ ਪੁਰਾਣੀਆਂ ਤੰਗਲ ਆਹ ਹੈਗੀਆਂ ਆਪਣੀਆਂ ਪੰਜਾਲੀਆਂ ਹਲ, ਇਹ ਤਾਂ ਮੈਂ ਛੋਟਾ ਹੁੰਦਾ ਹੀ ਬਣਾਉਂਦਾ ਰਿਹਾ।
ਜੀ। ਹੂੰ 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 ਅੱਛਾ ਅੱਛਾ।
ਉਦੋਂ ਖੇਤੀਬਾੜੀ ਚੱਲਦੀ ਸੀ, ਖੇਤੀਬਾੜੀ ਦੇ ਵਿੱਚ ਨੰਬਰ ਆਉਂਦੇ ਸੀ ਇਹਨਾਂ ਦੇ, ਉਦੋਂ ਮੈਂ ਬਣਾ ਕੇ ਦੇ ਦਿੰਦਾ ਸੀ।
ਹੂੰ ਹੂੰ ਜੀ।
ਐਤਕੀ ਮੈਂ ਪਰ ਡੇਂਗੂ ਹੋ ਗਿਆ, ਐਤਕੀ ਮਜਬੂਰੀਆਂ ਵੀ ਹੁੰਦੀਆਂ ਘਰਾਂ ਦੀਆਂ ਸੌ ਕੁਛ, ਐਤਕੀ ਮੈਂ ਊਂ ਢਿੱਲਾ ਹੋ ਗਿਆ ਗਰਮੀ 'ਚ, ਅਤੇ ਮੈਂ ਜਦੋਂ ਕੋਈ ਕੰਮ ਨਾ ਹੋਇਆ ਅਤੇ ਫਿਰ ਮੈਂ ਘਰੇ ਬੈਠੇ ਨੇ ਆਹ ਜਿਹੜੀਆਂ ਸਲੰਗਾਂ ਤੰਗਲੀਆਂ ਅਤੇ ਆਹ ਜੁਗਾੜ ਆ ਸਾਰਾ ਪਹਿਲਾਂ ਮੈਂ ਇਹ ਤਿਆਰ ਕੀਤਾ, ਆਹ ਹਾਲ ਹੋਲ ਅਤੇ ਸਾਰਾ ਕੁਛ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਠੀਕ ਹੈ ਜੀ। ਤੇ ਇਹ ਜਿਹੜਾ ਤੁਸੀਂ ਪੁਰਾਣਾ ਬਣਾਇਆ, ਇਹ 'ਤੇ ਤੁਹਾਡਾ ਬਹੁਤ ਜ਼ਿਆਦਾ ਟਾਈਮ ਲੱਗਿਆ ਹੋਊਗਾ, ਤੁਸੀਂ ਫਿਰ ਉਹਨਾਂ ਟਾਈਮ ਕੱਢ ਅੱਛਾ ਬਣਾਉਂਦਿਆਂ ਨੂੰ।
ਟਾਈਮ ਨੇ ਤਾਂ ਮੈਂ 4 ਮਹੀਨੇ ਹੋ ਗਏ ਬਣਾਈ ਜਾਂਦੇ ਨੇ।
ਤੇ ਜੇ ਕੋਈ ਜਿਵੇਂ ਹੁਣ ਦਰਸ਼ਕ ਵੀਰ ਕੋਈ ਵੀਡੀਓ ਦੇਖ ਰਿਹਾ ਹੈ ਨਾ, ਤੇ ਉਹਨਾਂ ਨੇ ਇਹ ਬਣਾਉਣਾ ਹੋਵੇ ਤੇ ਇਹ ਤੁਸੀਂ ਬਣਾ ਕੇ ਉਹਨਾਂ ਨੂੰ ਦੇ ਵੀ ਦਿੰਦੇ ਹੋ?
ਹਾਂ ਹਾਂ ਹਾਂ, ਬਣਾ ਕੇ ਦੇ ਸਕਦੇ ਹਾਂ ਆਪਾਂ, ਜਦੋਂ ਮਰਜ਼ੀ ਆਪਣੇ ਨੰਬਰ ਦੇ ਉੱਤੇ ਗੱਲ ਕਰ ਲਏ, ਕਰਕੇ ਤੇ ਉਹਨੂੰ ਆਪਣਾ ਬਣਾ ਦਾਂਗੇ।
ਬਣਾ ਕੇ ਦੇ ਸਕਦੇ ਹੋ ਉਹਨਾਂ ਨੂੰ, ਠੀਕ ਹੈ। ਬਿਲਕੁਲ ਬਿਲਕੁਲ।
ਹਾਂ
ਤੇ ਆਪਾਂ ਗੱਲਬਾਤ ਕਰਾਂਗੇ ਜਿਹੜਾ ਤੁਸੀਂ ਜਿਹੜਾ ਪੁਰਾਣਾ ਵਿਰਾਸਤ ਆ ਇਹ ਤੁਸੀਂ ਸਾਂਭ ਕੇ ਰੱਖਿਆ, ਇਹ ਆਪਾਂ ਕੱਲੀ ਕੱਲੀ ਜਿਹੜੀ ਆਈਟਮ ਆ ਇਹ ਆਪਾਂ ਦਰਸ਼ਕ ਵੀਰਾਂ ਨੂੰ ਦਿਖਾਵਾਂਗੇ, ਕਿਉਂਕਿ ਜੇ ਜ਼ਿਆਦਾ ਦਿਖਾਵਾਂਗੇ ਤਾਂ ਜਿਹੜੀ ਇਹ ਵੀਡੀਓ ਆ ਬਹੁਤ ਲੰਮੀ ਹੋ ਜਾਣੀ।
ਹਾਂ, ਠੀਕ ਹੈ।
ਆਪਾਂ ਸ਼ਾਰਟ ਦੇ ਵਿੱਚ ਹੀ ਦਿਖਾਵਾਂਗੇ ਵੀ ਜਿਹੜੀ ਚੀਜ਼ ਆਪਣੀ ਮੇਨ ਮੇਨ ਆ। ਪਹਿਲਾਂ ਤਾਂ ਤੁਸੀਂ ਐਂ ਦੱਸੋ ਵੀ ਆਹ ਕਿਸੇ ਵੀਰ ਨੂੰ ਨਹੀਂ ਪਤਾ ਹੋਣਾ ਵੀ ਆਹ ਕੀ ਚੀਜ਼ ਹੈ।
ਇਹ ਕਿਸੇ ਵੀਰ ਜਿਹੜੇ ਹੁਣ ਨਵੇਂ ਆ, ਜਿਵੇਂ ਮੈਨੂੰ ਵੀ ਨਹੀਂ ਪਤਾ, ਤੇ ਆਪਾਂ ਬਾਬਾ ਜੀ ਨੂੰ ਪੁੱਛਾਂਗੇ, ਮਿਸਤਰੀ ਜੀ ਨੂੰ, ਵੀ ਇਹ ਕੀ ਚੀਜ਼ ਹੈ ਜੀ? ਇਹ
ਇਹ ਘੋੜੀ ਆ ਜੀ, ਘੋੜੀ ਉੱਠ ਦੇ ਉੱਤੇ ਪੈਂਦੀ ਆ, ਜਦੋਂ ਆਪਾਂ ਹਲ ਜੋੜਦੇ ਹਾਂ ਉੱਠ ਨੂੰ ਉਦੋਂ ਪੈਂਦੀ ਆ ਇਹ।
ਘੋੜੀ ਹੈ ਜੀ ਇਹ? ਹਾਂ ਹਾਂ, ਅੱਛਾ
ਉਹ ਦੂਜੇ ਊਠਾਂ ਦੇ ਪਾਈਆਂ ਹੋਈਆਂ ਇਹ।
ਜੀ ਜੀ ਜੀ।
ਹਾਂ,
ਤੇ ਇਹ ਹੋ ਗਈ ਘੋੜੀ ਹੋ ਗਈ ਇਹ।
ਘੋੜੀ ਹੋ ਗਈ ਇਹ, ਊਠ ਵਾਲੀ ਘੋੜੀ ਕਹਿੰਦੇ ਆ।
ਅੱਛਾ, ਇਹਨੂੰ ਉੱਠ ਵਾਲੀ ਘੋੜੀ ਕਹਿੰਦੇ ਆ ਹੈਂ। ਅੱਛਾ ਅੱਛਾ। ਤੇ ਜਿਵੇਂ ਹੁਣ ਆਹ ਇੱਥੋਂ ਹੀ ਆਪਾਂ ਸਟਾਰਟਿੰਗ ਕਰਦੇ ਆ, ਇਹ ਕੀ ਹੈ? ਰਥ ਹੈ ਇਹ ਕਾ ਕੋਈ ਡੋਲੀ ਵਾਲੀ ਹੈ?
ਇਹ ਰਾਤ ਆ ਜੀ ਸਾਡੇ ਤਾਂ ਇਹ ਆਪਣੇ ਇਹਨਾਂ ਪਿੰਡਾਂ ਦੇ ਵਿੱਚ ਜਾਂ ਤਾਂ ਇਹ ਰਥ ਸਾਡੇ ਕੋਲੇ ਸੀ ਬਜ਼ੁਰਗਾਂ ਕੋਲੇ, ਹੈਂ, ਤੇ ਜਾਂ ਇਹ ਰਥ ਸੀਗਾ ਮਹਿਮੇ ਸ਼ਾਹਾਂ ਕੋਲੇ।
ਹੂੰ ਹੂੰ ਜੀ, ਬਜ਼ੁਰਗਾਂ ਕੋਲੇ। ਹੂੰ। ਨਹੀਂ, ਜਿਵੇਂ ਤੁਸੀਂ ਆ ਪੂਰੀ ਸ਼ਿੰਗਾਰੀ ਵੀ ਆ, ਚੁੰਨੀ ਚਾਨੀ ਵੀ ਲੱਗੀ ਵੀ ਆ ਤੇ ਫੁਲਕਾਰੀ ਵੀ, ਤੁਹਾਡਾ ਸਾਰਾ ਹੀ ਪ੍ਰਬੰਧ ਕੀਤਾ ਵਾ, ਇਹ ਕੋਈ ਡੋਲੀ ਵਾਲੀ ਹੁੰਦੀ ਹੈ ਇਹ ਵੀ ਇਹ 'ਚ ਡੋਲੀ?
ਇਹ ਡੋਲੀ ਵਾਲੀ ਇਹ ਪਹਿਲਾਂ ਨਾ ਜਦੋਂ ਆਪਾਂ ਵਿਆਹੁਣ ਜਾਂਦੇ ਸੀ ਉਦੋਂ ਇਹ ਰਥਾਂ ਦੇ ਉੱਤੇ ਵਿਆਹ ਕੇ ਲਿਆਉਂਦੇ ਸੀ ਤੇ ਬਲਦ ਜੋੜੇ ਹੁੰਦੇ ਸੀ ਇਹਨੂੰ, ਚਾਰ ਪਹੀਏ ਹੁੰਦੇ ਸੀ।
ਹੂੰ ਹੂੰ ਹੂੰ। ਅੱਛਾ, ਇਹ ਦੋ ਦੋ ਬਲਦ ਲੱਗੇ ਹੁੰਦੇ ਸੀ ਮੂਹਰੇ ਹੈਂ?
ਹਾਂ, ਦੋ ਬਲਦ ਰਥ ਸਾਡਾ ਜਿਹੜਾ ਰਥ ਸੀ 40 ਬਜ਼ੁਰਗ ਦੱਸਦੇ, ਮੈਂ ਤਾਂ ਸੁਪਨੇ ਜਿਹੇ ਨੂੰ ਵੇਖਿਆ ਤੇ ਸੁਪਨੇ ਜਿਹੇ ਨੂੰ ਵੇਖ ਕੇ ਮੈਂ ਉਵੇਂ ਇਹ ਤਿਆਰ ਕੀਤਾ।
ਅੱਛਾ ਅੱਛਾ। ਹੂੰ ਹੂੰ ਹੂੰ। ਉਸ ਤਰੀਕੇ ਨਾਲ ਬਣਾਇਆ ਹੋਇਆ ਇਹ, ਜਾਣੀ ਕਿ ਆਪਾਂ ਕਹਿ ਦਈਏ ਜਿਵੇਂ ਹੁਣ ਚੰਗੀਆਂ ਗੱਡੀਆਂ ਮਰਸਡੀ ਤੇ ਹੋਰ ਵੱਡੀਆਂ ਗੱਡੀਆਂ ਆ ਗਈਆਂ, ਤਾਂ ਪਹਿਲਾਂ ਲੋਕ ਗੱਡੇ ਦਾ ਕੰਮ ਲੈਂਦੇ ਸੀਗੇ।
ਹਾਂ ਹਾਂ, ਉਹ ਗੱਡੀਆਂ ਨਹੀਂ ਇਹਦੀ ਰੀਸ ਕਰਦੀਆਂ ਜੇ ਹਜੇ ਵੀ ਆ ਜਾਣ, ਇਹੋ ਜਿਹੀਆਂ ਚੀਜ਼ਾਂ ਆ ਜਾਣ ਤੇ ਹੁਣ ਵੀ ਲੋਕ ਇਹਨਾਂ ਨੂੰ ਸਮਝਣਗੇ ਤੇ ਗੱਡੀਆਂ ਗੁੱਡੀਆਂ ਤੇ ਨਹੀਂ ਨਿਕਲਣਗਾ।
ਹੂੰ। ਹਾਂ ਹਾਂ ਹਾਂ, ਪਹਿਲ ਦੇਣਗੇ। ਤੇ ਆਪਾਂ ਅੱਗੇ ਗੱਲਬਾਤ ਕਰਾਂਗੇ, ਜਿਹੜੀ ਆਹ ਚੀਜ਼ ਹੈ ਇਹ ਕੀ ਚੀਜ਼ ਹੈ ਜੀ?
ਇਹ ਹਲ ਹੈ ਲੱਕੜ ਦਾ।
ਲੱਕੜ ਦਾ ਹਲ ਹੈ ਇਹ।
ਹਾਂ, ਆ ਇਹਦੀ ਚੌ ਨਿਕਲਦੀ ਹੈ, ਫਾਲਾ ਨਿਕਲਦਾ ਹੈ।
ਇਹਨੂੰ ਅੱਛਾ ਚੌ ਨਿਕਲਦੀ, ਉਵੇਂ ਹੀ ਬਣਾਇਆ ਵਾ ਸਾਰਾ। ਤੇ ਇਹ ਆਪਾਂ ਜਿਵੇਂ ਹੁਣ ਲੋਕਾਂ ਕੋਲੇ ਇੰਨਾ ਇੰਨਾ ਵਾਹਣ ਆ ਹਨਾ, ਇੰਨੀ ਇੰਨੀ ਖੇਤੀ ਕਰਦੇ ਆ, ਤੇ ਹੁਣ ਇੰਨੇ ਇੰਨੇ ਹਲ ਹੁੰਦੇ ਆ, ਵੱਡੇ ਵੱਡੇ ਟਰੈਕਟਰ ਆ, ਉਹਨਾਂ ਦੇ ਨਾਲ ਵੀ ਉਹਨਾਂ ਤੋਂ ਪੂਰਾ ਨਹੀਂ ਪੈਂਦਾ, ਤੇ ਇਹਦੇ ਨਾਲ ਇਹ ਕਿਵੇਂ ਪੂਰਾ ਪਾ ਲੈਂਦੇ ਸੀਗੇ?
ਹਾਂ ਹਾਂ, ਹੂੰ। ਪੂਰਾ ਇਹ ਨਾ ਮੰਨ ਲਓ ਵੀ ਜਿਹੜੇ ਵੱਡੇ ਘਰ ਸੀ ਉਹਨਾਂ ਕੋਲੇ ਤਿੰਨ ਤਿੰਨ ਚਾਰ ਚਾਰ ਹਲ ਹੁੰਦੇ ਸੀ, ਦੋ ਊਠਾਂ ਦੇ, ਦੋ ਬਲਦਾਂ ਦੇ।
ਹੂੰ। ਅੱਛਾ। ਹੂੰ ਹੂੰ।
ਆਪਣੇ ਗੁਆਂਢ ਸੰਧੂ ਸੀ, ਇਹਨਾਂ ਕੋਲੇ ਚਾਰ ਹਲ ਸੀ, ਚਾਰ ਹਲ ਸੀ।
ਅੱਛਾ ਅੱਛਾ।
ਟਰੈਕਟਰ ਦੇ ਨਾਲ ਤਾਂ ਸਿਰਫ ਇਹ ਨਾ ਕੱਲਾ ਸੁਹਾਗਾ ਵੀ ਨਹੀਂ ਮਾਰਦੇ ਸੀ, ਹੈਂ, ਵਾਹਣ ਮਾੜਾ ਮੋਟਾ ਹੁੰਦਾ।
ਹੂੰ ਹੂੰ। ਇਹ ਹਲ ਇੱਕ ਹੁੰਦਾ ਸੀ ਇਹ, ਤੇ ਇਹਨੂੰ ਮਤਲਬ ਖਿੱਚਦਾ ਬਲਦ ਸੀਗਾ।
ਇਹ ਹਲ ਕੋਈ ਇਕੱਲਾ ਹੀ ਹੁੰਦਾ ਹੈ, ਇਹਨੂੰ ਬਲਦ ਖੇਡੀ ਜੋੜੀ ਜਾਂ ਉੱਠ।
ਅੱਛਾ। ਤੇ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ, ਹੁਣ 13 13 ਹਲ ਹੁੰਦੇ ਆ ਹਨਾ, 11 ਹਲ 13 ਹਲ ਹੋ ਗਏ, ਤੇ ਫਿਰ ਵੀ ਆਪਾਂ ਕਹਿ ਦਈਏ ਵੀ ਖੇਤੀ ਪੂਰੀ ਹੁੰਦੀ ਨਹੀਂ ਆਪਾਂ ਤੋਂ, ਤੇ ਪਹਿਲਾਂ ਇੱਕ ਹਲ ਦੇ ਨਾਲ ਹੀ ਸਾਰੀ ਖੇਤੀ ਕਰ ਲੈਂਦੇ ਸੀਗੇ।
ਹਾਂ, ਹੁੰਦੇ ਨੇ। ਹਾਂ, ਇਹਦਾ 4 ਵਜੇ ਸੀ ਉੱਠਦੇ, 4 ਵਜੇ ਉੱਠ ਕੇ ਜਾਂਦੇ ਤੜਕੇ ਤਾਂ।
ਹੂੰ। ਅੱਛਾ, ਮਿਹਨਤ ਬਹੁਤ ਜ਼ਿਆਦਾ ਸੀ।
ਹਾਂ, ਮਿਹਨਤ ਬਹੁਤ ਕਰਦੇ, ਸਾਰਾ ਦਿਨ ਵਾਹੀ ਜਾਂਦੇ।
ਹੂੰ। ਤੇ ਇੱਕ ਆਹ ਦੱਸੋ, ਆਹ ਕੀ ਚੀਜ਼ ਹੈ?
ਇਹ ਜੱਫਾ ਹੈ ਜੀ, ਜਦੋਂ ਆਪਾਂ ਲਾਂਗਾ ਢੋਣੇ ਆ ਜਾਂ ਛਟੀਆਂ ਢੋਣੇ ਆ।
ਛਟੀਆਂ ਤਾਂ ਹੁਣ ਤੱਕ ਆਪਾਂ ਕਹਿ ਦਈਏ ਰਿਵਾਜ ਹੀ ਗਿਆ ਛਟੀਆਂ ਦਾ ਤਾਂ।
ਹਾਂ, ਰਿਵਾਜ ਹੀ ਗਿਆ, ਉਦੋਂ ਕੰਮ ਆਉਂਦਾ ਸੀ ਇਹ ਭਰ ਕੇ ਨਾ ਇੱਥੋਂ ਐ ਤਾਂ ਸੜਕ ਦੇ ਉੱਤੇ ਗੱਡੀ ਟਰਾਲੀ ਦੇ ਜਾਂ ਗੱਡੀ ਦੇ ਉੱਤੇ।
ਹੂੰ। ਹਾਂ, ਠੀਕ ਹੈ। ਅੱਛਾ, ਤੇ ਆਹ ਕੀ ਚੀਜ਼ ਹੈ?
ਇਹ ਜਿੰਦਰੀ ਆ ਵੱਟਾਂ ਪਾਉਣ ਵਾਲੀ, ਵੱਟਾਂ ਪਾਉਣ ਵਾਲੀ।
ਜਿੰਦਰੀ ਹੈ ਇਹ। ਠੀਕ ਹੈ ਠੀਕ ਹੈ ਠੀਕ ਹੈ, ਜਿੰਦਰੀ ਹੈ ਇਹ। ਪੁਰਾਣੇ ਮਤਲਬ ਪੁਰਾਣੀਆਂ ਜਿੰਦਰੀ ਹੁੰਦੀ ਸੀਗੀ।
ਹਾਂ, ਪੁਰਾਣੀਆਂ ਐਤਕਾਂ।
ਠੀਕ ਹੈ ਠੀਕ ਹੈ ਠੀਕ ਹੈ। ਤੇ ਆਹ ਕੀ ਚੀਜ਼ ਹੈ ਬਾਬਾ ਜੀ, ਆਹ ਦੱਸੋ।
ਇਹ ਸੁਹਾਗਾ ਹੈ, ਸੁਹਾਗੀ ਹੁੰਦੀ ਸੀ, ਇਹਦੇ 'ਚ ਰੱਸੀਆਂ ਪਾ ਲੈਂਦੇ ਸੀ ਐ ਤੇ।
ਅੱਛਾ, ਇਹ ਪੁਰਾਣਾ ਸੁਹਾਗਾ ਤੇ ਬਲਦ ਖਿੱਚਦੇ ਸੀਗੇ।
ਹਾਂ ਹਾਂ, ਤੇ ਬਲਦ ਖੇਡਦੇ ਸੀ, ਬਲਦਾਂ ਵਾਲਾ ਸਮਾਨ ਹੀ ਆ ਸਾਰਾ।
ਸਾਰਾ ਜਿਹੜਾ ਸਮਾਨ ਹੈ ਬਲਦਾਂ ਵਾਲਾ ਹੀ ਹੈ, ਪੁਰਾਣਾ ਰਿਵਾਜ ਉਹੀ ਹੈ। ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਤੇ ਆਹ ਵੀ ਦੱਸੋ ਦਰਸ਼ਕ ਵੀਰਾਂ ਨੂੰ, ਇਹ ਕੀ ਚੀਜ਼ ਹੈ?
ਇਹ ਪੰਜਾਲੀ ਹੈ, ਹਾਂ, ਇਹ ਪੰਜਾਲੀ ਆ, ਬਲਦਾਂ ਦੇ ਪੈਂਦੀ ਸੀ।
ਅੱਛਾ, ਇਹ ਪੰਜਾਲੀ ਹੈ। ਹਾਂ,
ਫਿਰ ਇਹਦੇ ਵਿਚਾਲੇ ਹਲ ਪੈਂਦਾ ਸੀ ਇੱਥੇ ਮਗਰ, ਫਿਰ ਹਲ ਪੈਂਦੇ ਸੀ।
ਅੱਛਾ, ਫੇਰ ਉਹ ਹਲ ਪੈਂਦੇ ਸੀਗੇ। ਠੀਕ ਹੈ। ਇਹ ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਯਾਰ ਵੀ ਹੁਣ ਆਪਾਂ ਕਹਿੰਦੇ ਮੁੰਡਿਆਂ ਦਾ ਵਿਆਹ ਕਰ ਦੋ, ਪੰਜਾਲੀ ਪੈ ਜੂਗੀ, ਉਹ ਚੀਜ਼ ਹੈ ਪੰਜਾਲੀ, ਉਹ ਪੈਂਦੀ ਹੈ ਇਹ।
ਇਹ ਬਲਦਾਂ ਦੇ ਗਲਾਂ 'ਚ ਪੈਂਦੀ ਸੀ। ਹਾਂ ਹਾਂ ਹਾਂ, ਉਹ ਚੀਜ਼ ਹੈ। ਹਾਂ,
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਕ ਆਹ ਦੱਸੋ, ਆਹ ਕੀ ਚੀਜ਼ ਆ?
ਇਹ ਸਾਲੰਗ ਹੈ ਜੀ।
ਸਲੰਗ, ਉਹ ਕੀ ਹੁੰਦੀ ਹੈ?
ਹਾਂ, ਸਾਲੰਗ ਇਹ ਹੁੰਦੀ ਹੈ, ਆਪਾਂ ਝਾਫੇ ਵਾਰ ਵੂਰ ਕਰਨੀ ਹੈ, ਉਦੋਂ ਝਾਫੇ ਚੱਕ ਕੇ ਲਿਆਉਂਦੇ ਆ ਮੋਢੇ 'ਤੇ, ਕੰਡੇ ਚੱਕਣੇ ਆ।
ਹਾਂ, ਕੰਡੇ ਕੁੰਡੇ ਚੱਕਣੇ ਆ ਜਿਵੇਂ ਹੁਣ। ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਜਾਂ ਆਪਾਂ ਜਦੋਂ ਪੈਰੀ ਪਾਈ ਹੁੰਦੀ ਸੀ ਆਪਣਾ ਕਣਕ ਦੀ, ਅਤੇ ਉਹ ਗਾਹ ਦਿੰਦੇ, ਗਾਹ ਕੇ ਜੋ ਪੱਟ ਦਿੰਦੇ ਸੀ, ਉਹ ਇਹਦੇ ਨਾਲ ਦਿੰਦੇ ਸੀ।
ਹੂੰ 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 ਇਹਦੇ ਨਾਲ ਚੱਕਦੇ ਸੀ। ਲੈ ਵੀ ਦਰਸ਼ਕ ਵੀਰੋ, ਆਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੋਣਾ, ਨਵੀਂ ਪੀੜ੍ਹੀ ਨੂੰ ਤਾਂ ਵੈਸੇ ਦੇਖਣ ਨੂੰ ਚੀਜ਼ ਮਿਲੀ ਨਹੀਂ ਹੋਣੀ ਇਹ।
ਹਾਂ, ਆਹ ਚੀਜ਼ ਪਈ ਆ, ਅਸਲ ਮੇਨ ਚੀਜ਼ ਆਹ ਪਈ ਆ, ਵੇਖ, ਇਹਦੇ ਨਾਲ ਦੀ ਆ ਇਹ।
ਠੀਕ ਹੈ। ਅੱਛਾ, ਇਹ ਕਲਰ ਰੰਗ ਰੁੰਗ ਮਾਰਿਆ ਵੇ ਤੇ।
ਹਾਂ ਹਾਂ, ਇਹ ਤੇ ਰੰਗ ਦੀ ਮਾਰਿਆ, ਇਹ ਰੰਗ ਮਾਰਿਆ ਵਾ ਵੇਖ।
ਅੱਛਾ ਅੱਛਾ ਅੱਛਾ, ਠੀਕ ਹੈ, ਇਹਦੇ ਰੰਗ ਮਾਰਿਆ ਵਾ ਹੈ।
ਹਾਂ ਹਾਂ,
ਤੇ ਅੱਗੇ ਆਪਾਂ ਗੱਲਬਾਤ ਕਰਾਂਗੇ, ਆਹ ਕੀ ਚੀਜ਼ ਹੈ ਜੀ?
ਇਹ ਤੰਗਲੀ ਆ।
ਇਹ ਤੰਗਲੀ ਆ ਗਈ।
ਹਾਂ,
ਇਹ ਫਿਰ ਜਿਹੜੀਆਂ ਪੁਰਾਣੀਆਂ ਤੰਗਲੀਆਂ ਹੁੰਦੀਆਂ ਸੀ, ਇਹ ਵੀ ਲੱਕੜ ਦੀਆਂ ਹੁੰਦੀਆਂ ਸੀਗੀਆਂ, ਲੱਕੜ ਦਾ ਸਾਰਾ ਸਮਾਨ ਲੱਕੜ।
ਲੱਕੜ ਦੀਆਂ ਕੋਈ ਮਿਸਤਰੀ ਬਣਾਉਂਦਾ ਸੀ।
ਤੇ ਆਹ ਵੱਡੀ ਪੰਜਾਲੀ ਆ ਗਈ ਫਿਰ।
ਇਹ ਪੰਜਾਲੀ ਵੱਡੀ ਨਹੀਂ, ਪੰਜਾਲੀ ਤਾਂ ਛੋਟੀ ਆ ਇਹ ਬਲਦਾਂ ਵਾਲੀ, ਉਹ ਤਾਂ ਪੰਜਾਲੀ ਬਾਹਲੀ ਵੱਡੀ ਹੁੰਦੀ ਸੀ,
ਅੱਛਾ ਅੱਛਾ, ਉਹ ਵੱਡੀ ਹੁੰਦੀ, ਇਹ ਥੋੜ੍ਹੀ ਮੰਨ ਲਾ ਛੋਟਾ ਬਣਾ ਕੇ ਇੱਕ ਵਾਰੀ ਦਿਖਾਇਆ ਵਾ ਤੁਸੀਂ।
ਛੋਟਾ ਸਾਈਜ਼ ਆ। ਹਾਂ, ਇਹ ਤਾਂ ਨਮੂਨਾ ਦਿੱਤਾ।
ਠੀਕ ਹੈ। ਤੇ ਇਹਨਾਂ ਬਾਰੇ ਵੀ ਦੱਸੋ ਵੀ ਇਹ ਉੱਠ ਮਤਲਬ ਵੀ ਇਹ ਕਾਹਦੇ ਲਈ ਵਰਤੇ ਜਾਂਦੇ ਸੀ ਉੱਠ?
ਉੱਠ ਨਾ ਹਲ ਦੀ ਖਾਤਰ।
ਹੂੰ ਹੂੰ
ਆਹ ਜਿਹੜਾ ਉੱਠ ਹੈ, ਇਹ ਤਾਂ ਉੱਠ ਦੇ ਮਗਰ ਹਲ ਪਾਇਆ ਵਾ, ਹਲ ਪਾਇਆ ਵਾ, ਅਲਟਾਵਾਂ ਅਲਟਾਵਾਂ ਹਲ ਪਾਇਆ ਵਾ ਇਹਦੇ ਮਗਰ।
ਅੱਛਾ, ਇਹਦੇ ਮਗਰ ਹਲ ਪਾਇਆ ਹੋਇਆ ਆ, ਪਿੱਛੇ ਹਲ ਪਾਏ ਵੇ ਇੱਧਰ। ਅੱਛਾ, ਆ ਹਲ ਪਾਏ ਵੇ ਇਹਦੇ ਮਗਰ।
ਹਾਂ, ਇਹਦੇ ਮਗਰ ਲੱਕੜ ਦਾ ਪਾਇਆ ਉਹਦੇ ਦੇ ਮਗਰ
ਠੀਕ ਹੈ, ਪੂਰਾ ਬਣਾਇਆ ਹੋਇਆ। ਤੇ ਇਹ ਜਿਵੇਂ ਹੁਣ ਤੁਸੀਂ ਹਾਰ ਸ਼ਿੰਗਾਰ ਕੇ ਰੱਖਿਆ, ਉਵੇਂ ਹੀ ਖੇਤੀ 'ਚ ਹਾਰ ਸ਼ਿੰਗਾਰ ਕੇ ਲੈ ਕੇ ਜਾਂਦੇ ਸੀਗੇ?
ਐਂ ਕਰਦੇ ਸੀ।
ਅੱਛਾ।
ਆਹ ਜਿਹੜਾ ਉੱਠ ਹੈ, ਇਹ ਨਾ ਇਹਦੇ 'ਤੇ ਪੇਂਟ ਮਾਰਨ ਵਾਲਾ, ਪੇਂਟ ਮਾਰਨ ਵਾਲਾ।
ਹੂੰ ਪੇਂਟ ਮਾਰਨ ਵਾਲਾ ਇਹ ਤੇ
ਇਹ ਉੱਠ ਹੈ ਚੜ੍ਹਾਈ ਵਾਲਾ ਹੈਂ।
ਚੜਾਈ ਵਾਲਾ ਉੱਠ।
ਆਹ ਚੜ੍ਹਨ ਵਾਸਤੇ ਜਦੋਂ ਆਪਾਂ ਕਿਤੇ ਜਾਣਾ, ਉਦੋਂ ਇਹਦੇ 'ਤੇ ਜਾਂਦੇ ਸੀ।
ਚੜਾਈ ਵਾਲਾ ਮਤਲਬ ਕਿਸੇ ਜਾਣਾ ਹੈ। ਠੀਕ ਹੈ।
ਅਸੀਂ ਆਪਦੇ ਨਾਨਕੀ ਜਾਂਦੇ ਰਹੇ ਹਾਂ ਢਾਬਾਂ, ਅਤੇ ਸਾਡਾ ਮਾਮਾ ਚਾਰ ਵਾਲੀ ਗੱਡੀ ਦੇ ਮੂਹਰੇ ਆ ਜਾਂਦਾ ਸੀ ਉੱਠ ਲੈ ਕੇ, ਅਤੇ ਇਹਦੇ ਉੱਤੇ ਗਦੈਲਾ ਗਦੂਲਾ ਪਾਇਆ ਹੁੰਦਾ ਸੀ, ਅਤੇ ਸਾਨੂੰ 4-5 ਕਿਲੋਮੀਟਰ ਵਾਟਾ ਢਾਬਾਂ ਸਟੇਸ਼ਨ ਤੋਂ, ਅਤੇ ਸਾਨੂੰ ਇਹਦੇ ਉੱਤੇ ਚੜ੍ਹਾ ਕੇ ਜਾਂਦਾ ਸੀ ਉੱਥੋਂ।
ਹੂੰ ਹੂੰ ਅੱਛਾ। ਹੂੰ ਅੱਛਾ ਜੀ। ਹੂੰ ਹੂੰ ਅੱਛਾ। ਤੇ ਆਹ ਦੂਜਾ ਜਿਹੜਾ ਇਹਦੇ ਮਗਰ ਕੀ ਪਾਇਆ ਵਾ?
ਇਹਦੇ ਮਗਰ ਹਾਲਾ, ਇਹਦੇ ਮਗਰ ਹਾਲਾ ਆਪਣਾ ਅਲਟਾਵਾਂ ਵੱਟਾਂ ਵਾਲਾ ਇਹਦੇ ਮਗਰ।
ਹਾਂ, ਅਲਟਾਵੇਂ ਹਲ ਪਾਏ ਵੇ ਆ। ਲਓ ਜੀ, ਉਦੋਂ ਵੀ ਦਰਸ਼ਕ ਵੀਰੋ, ਉਦੋਂ ਵੀ ਹਰੇਕ ਚੀਜ਼ ਹੁੰਦੀ ਸੀਗੀ। ਜਿਵੇਂ ਆਪਾਂ ਕਹਿ ਦਈਏ ਨਾ ਵੀ ਟੈਕਨੋਲੋਜੀ ਆ ਗਈ, ਉਹ ਪਹਿਲਾਂ ਵਾਲਿਆਂ ਨੂੰ ਵੇਖ ਕੇ ਚੀਜ਼ ਹੁਣ ਟੈਕਨੋਲੋਜੀ ਬਣੀ ਆ।
ਹਾਂ ਹਾਂ, ਵੀ ਬਣੀ ਇਹ ਅਲਟਾਵੇਂ ਹਾਲਾ, ਵੱਟਾਂ ਪਾਉਂਦੇ ਸੀ ਨਾ।
ਅਲਟਾਵੇਂ ਵੀ ਆ ਦੇਖੋ। ਠੀਕ ਹੈ।
ਆ ਵੇਖਾ, ਆਪਾਂ ਕੱਢ ਕੇ ਵਿਖਾ ਦਿੰਦੇ ਹਾਂ, ਇੱਕ ਮਿੰਟ।
ਹੂੰ ਹੂੰ ਹੂੰ
ਇਹ
ਅੱਛਾ, ਆਹ ਚੀਜ਼ ਹੈ, ਆਹ ਅਲਟਾਵਾਂ ਹਲਾ ਦੇਖੋ ਵੀ ਇਹ ਪੁਰਾਣੇ ਹਲਟਾਵੇਂ ਹਲਾ ਹੈ, ਇਹਨੂੰ ਦੇਖ ਕੇ ਹੁਣ ਨਵੇਂ ਬਣੇ ਆ।
ਆਹ ਚੀਜ਼ ਆ, ਅਲਟਾਵਾਂ ਹਾਲਾ ਜੀ ਆਹ। ਹਾਂ, ਨਹੀਂ ਦੇਖ ਕੇ ਨਵੇਂ।
ਹੂੰ, ਸਹੀ ਗੱਲ ਆ।
ਤੇ ਆ ਇਹਦੇ ਦੂਜੇ ਮਗਰ ਲੱਕੜ ਦਾ ਹਾਲਾ ਹੈ।
ਅੱਛਾ, ਇਹਦੇ ਮਗਰ ਲੱਕੜ ਦਾ ਹਲ ਪਾਇਆ।
ਹਾਂ, ਆਹ
ਅੱਛਾ, ਆਹ ਲੱਕੜ ਦਾ ਹਲ ਇਹਦੇ ਮਗਰ ਹੈ।
ਹਾਂ,
ਵਾਹ ਬਈ ਵਾਹ, ਇਹ ਤਾਂ ਸਿਰੇ ਹੀ ਲੱਗਿਆ ਪਿਆ ਜਮਾਂ ਕੰਮ।
ਹੁਣ ਤਾਂ ਇਹ ਚੀਜ਼ਾਂ ਵੇਖਣ ਨੂੰ ਮਿਲਣੀਆਂ ਨਹੀਂ ਕਿਤੋਂ।
ਆਹ ਜਿਹੜੀ ਚੀਜ਼ ਹੈ, ਇਹ ਸਾਨੂੰ 1970 ਦਾ ਢੱਠਾ ਆਪਣੇ ਪਿੰਡ ਦਾ, ਜੀਦੇ ਦਾ।
ਜੀਦੇ ਦਾ ਢੱਠਾ।
ਢੱਠਾ ਝੁੰਗਾ।
ਅੱਛਾ, ਨਹੀਂ ਇਹ ਕਿਵੇਂ, ਇਹ ਕੋਈ ਜ਼ਿਆਦਾ ਮਤਲਬ ਇੱਕ ਤਾਕਤਵਰ ਸੀ ਜਾਂ ਕੀ ਸੀ?
ਇਹ ਤਾਕਤਵਰ ਨਹੀਂ, ਇਹ ਨਾ ਨਗੌਰ ਤੋਂ ਬੈਠ ਆਇਆ ਸੀ ਰਣ ਸਿੰਘ ਵਾਲੇ, ਤੇ ਆਪਣੇ ਮੁਖਤਿਆਰ ਬੂੜੇ ਕੇ ਦੀਆਂ ਭੈਣਾਂ ਵਿਆਹੀਆਂ ਹੋਈਆਂ ਰਣ ਸਿੰਘ ਵਾਲੇ, ਉਹਦੇ ਭਾਣਜੇ ਲਿਆਏ ਸੀ।
ਹੂੰ। ਅੱਛਾ। ਹੂੰ। ਹੂੰ।
ਉਹਨਾਂ ਨੇ ਆਪਣੀ ਪੰਚਾਇਤ ਨੂੰ ਇਹ ਢੱਠਾ ਕਹਿ ਕੇ ਵੀ ਅਸੀਂ ਬੈਠ ਕੇ ਲੈ ਕੇ ਆਏ ਹਾਂ, ਜੇ ਤੁਸੀਂ ਢੱਠਾ ਛੱਡਣਾ, ਇਹਨੂੰ ਸ਼ੌਂਕ ਸੀ ਆਪਣਾ ਗੁਰਚਰਨ ਨੂੰ, ਤੇ ਵੀ ਸਾਡੇ ਕੋਲੋਂ ਵੜਕਾ ਲੈ ਜਾਓ।
ਹੂੰ। ਹੂੰ। ਅੱਛਾ। ਹੂੰ। ਨਹੀਂ, ਉਹ ਫਿਰ ਪੰਚਾਇਤ ਛੱਡਦੀ ਹੁੰਦੀ ਸੀ ਢੱਠਾ?
ਹਾਂ, ਪੰਚਾਇਤ।
ਪਹਿਲਾਂ ਪੰਚਾਇਤ ਛੱਡਦੀ ਢੱਠਾ।
ਪੰਚਾਇਤ ਛੱਡਦੀ ਸੀ।
ਠੀਕ ਹੈ, ਠੀਕ ਹੈ।
ਇੱਕ ਆਪਣੀ ਸਰਕਾਰੀ ਸੀ, ਇੱਕ ਫਿਰ ਇਹ ਗੁਰਚਰਨ ਵਰਗੇ ਉੱਥੋਂ ਲਏ ਸੀ ਆਪਣੇ ਰਣ ਸਿੰਘ ਵਾਲਿਓ, ਉਹ ਢੱਠਾ ਬਣਾਇਆ ਇਸੇ ਤੱਕ ਸੀ।
ਹੂੰ। ਅੱਛਾ, ਵੀ ਅੱਛਾ, ਤੁਸੀਂ ਉਹਦੀ ਸ਼ੇਪ ਲਈ ਹੋਈ ਹੈ।
ਉਹਦੀ ਸ਼ੇਪ ਲਈ ਹੈ ਇਹ।
ਵਾਹ ਬਈ ਵਾਹ, ਇਹ ਤਾਂ
ਮੈਂ ਆਪ ਵੇਖਿਆ 1970 ਦੇ ਵਿੱਚ, 1970 ਚ ਮੇਰੇ ਹਿਸਾਬ ਨਾਲ ਖਤਮ ਹੋ ਗਿਆ ਇਹ।
ਹੂੰ। ਹੂੰ। ਤੇ ਜੇ ਹੁਣ ਦੇਖੋ, ਆਪਣੀ ਵੀਡੀਓ ਨੂੰ ਵੇਖ ਕੇ ਕਈ ਵੀਰਾਂ ਨੂੰ ਸ਼ੌਂਕ ਹੁੰਦਾ ਪੁਰਾਣਾ, ਹਨਾ, ਜਿਹੜਾ ਸੱਭਿਅਤਾ ਆਪਣੀ ਉਹ ਰੱਖਣੀ ਹੁੰਦੀ ਹੈ ਉਹਨਾਂ ਨੇ ਸਾਂਭ ਕੇ।
ਇਹ ਸੋਟੀ ਨਹੀਂ ਖਾਧੀ ਸੀ। ਹਾਂ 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 ਹਾਂ
ਜੇ ਉਹ ਚਾਹੁੰਦੇ ਆ ਵੀ ਅਸੀਂ ਤੁਹਾਡੇ ਤਿਆਰ ਕਰਵਾਉਣਾ ਤੁਹਾਡੇ ਤੋਂ ਇਹ, ਤੇ ਉਹ ਤੁਸੀਂ ਉਹਨੂੰ ਤਿਆਰ ਕਰਕੇ ਵੀ ਦੇ ਸਕਦੇ ਹੋ।
ਹਾਂ, ਕਰ ਦਿਆਂਗੇ ਆਪਾਂ। ਹਾਂ, ਕਰ ਦਿਆਂਗੇ।
ਠੀਕ ਹੈ। ਤੇ ਹੋਰ ਕੋਈ ਗੱਲਬਾਤ ਕਹਿਣੀ ਹੋਵੇ ਜੇ ਕੋਈ, ਜਿਵੇਂ ਹੁਣ ਤੁਸੀਂ ਮੇਲਿਆਂ ਤੇ ਵੀ ਲੈ ਜਾਂਦੇ ਹੋਵੋਗੇ ਜਾਂ ਤੁਸੀਂ ਹੋਰ ਵੀ ਕਿਤੇ?
ਮੇਲਾ ਤੇ ਨਹੀਂ, ਮੈਥੋਂ ਜਾ ਕੰਮ ਤੱਕ ਤੇ ਜਾਇਆ ਨਹੀਂ ਜਾਂਦਾ, ਇਕੱਲੇ ਹੈਗੇ ਆ ਹੈਂ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਆਪਣੀ ਲਾਇਬ੍ਰੇਰੀ ਕੰਨਿਓ ਵੀ ਮੈਂ ਸੁਣਿਆ ਵੀ ਤੁਹਾਨੂੰ ਉੱਥੇ ਵੀ ਤੁਸੀਂ ਠੀਕ ਹੈ, ਠੀਕ ਹੈ।
ਤੇ ਹਾਂ, ਲਾਇਬ੍ਰੇਰੀ 'ਚ ਵੀ ਸਨਮਾਨਿਤ ਕੀਤਾ ਸੀ ਪਹਿਲੇ ਆਪਣਾ ਸਮਾਨ ਚੰਨ ਕਰੇ, ਫਿਰ ਇੱਥੇ ਡੋਡੀ ਗਏ ਸੀ ਆਪਣੇ ਧੀਆਂ ਤੇ।
ਹੂੰ। ਜੀ। ਹੂੰ। ਅੱਛਾ, ਵੀ ਪੂਰਾ ਹੰਗਾਰਾ ਮਿਲਦਾ।
ਹਾਂ,
ਹੂੰ। ਦਰਸ਼ਕ ਵੀਰੋ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿ ਪੂਰੀ ਸੱਭਿਅਤਾ ਨੂੰ ਸਾਂਭ ਕੇ ਇਹਨਾਂ ਨੇ, ਮਿਸਤਰੀ ਜੀ ਨੇ ਰੱਖਿਆ ਹੋਇਆ, ਤੇ ਇਹਨਾਂ ਨੇ ਇਹ ਵੀ ਅਪੀਲ ਕਰ ਰਹੇ ਆ ਵੀ ਜੇ ਕਿਸੇ ਵੀਰ ਨੇ ਇਹਦੇ ਨਾਲ ਦੀ ਕੋਈ ਚੀਜ਼ ਬਣਾਉਣੀ ਹੋਵੇ, ਕੋਈ ਵੀ ਪੁਰਾਣਾ ਸੰਦ ਬਣਾਉਣਾ ਹੋਵੇ, ਹਨਾ, ਤੇ ਉਹ ਜ਼ਰੂਰ ਇਸ ਵੀਡੀਓ ਦੇ ਵਿੱਚ ਅਸੀਂ ਇਹਨਾਂ ਦਾ ਨੰਬਰ ਮੈਂਸ਼ਨ ਕਰਾਂਗੇ, ਉਹ 'ਤੇ ਨੰਬਰ 'ਤੇ ਕਾਲ ਕਰਕੇ ਤੁਸੀਂ ਬਣਵਾ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਿਹੜੀਆਂ ਨਵੀਆਂ ਵੀਡੀਓ ਹੁਣ ਬਣਾਉਣੇ ਆ ਆਪਾਂ, ਉਹ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ, ਨਵੀਂ ਟੈਕਨੋਲੋਜੀ ਸ਼ੇਅਰ ਕਰਦੇ ਹੋ, ਪਰ ਜੇ ਜਿਹੜੀ ਆਪਣੀ ਵਿਰਾਸਤ ਆ, ਜਿਹੜੀ ਆਪਣੀ ਸੱਭਿਅਤਾ, ਜਿਹੜੇ ਆਪਣੇ ਪੁਰਾਣੇ ਬਜ਼ੁਰਗਾਂ ਦੀ ਸੱਭਿਅਤਾ, ਤੁਸੀਂ ਉਹਨੂੰ ਵੀ, ਉਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਹਾਂ ਉਹਨੂੰ ਭੁੱਲ ਜਾਂਦਾ, ਤਾਂ ਜੋ ਜਿਹੜੀ ਇਹ ਵੀਡੀਓ ਆ ਇਹ ਹਰੇਕ ਜਵਾਕ ਦੇ ਛੋਟੇ ਤੋਂ ਲੈ ਕੇ ਵੱਡੇ ਤੱਕ ਇਹ ਪਹੁੰਚ ਜੇ ਤੇ ਉਹ ਹਰੇਕ ਚੀਜ਼ ਤੋਂ ਜਾਣੂ ਹੋ ਸਕੇ, ਹਨਾ।
ਉਹਨੂੰ ਭੁੱਲ ਜਾਂਦੇ ਆ। ਹਾਂ, ਜਵਾਕਾਂ ਨੂੰ ਤਾਂ ਪਤਾ ਨਹੀਂ ਆ ਕੀ ਚੀਜ਼ ਹੈ।
ਨਹੀਂ ਪਤਾ ਜੀ, ਨਹੀਂ ਪਤਾ, ਤਾਂ ਹੀ ਤਾਂ ਆਪਾਂ ਇਸ ਮੋਟਿਵ ਨਾਲ ਹੀ ਆਪਾਂ ਇੱਥੇ ਆਏ ਹਾਂ ਤੁਹਾਡੇ ਕੋਲ।
ਹੈਂ। ਹਾਂ, ਮੈਂ ਉਹਦੇ ਗਿਆ ਸੀ, ਲਾਇਬ੍ਰੇਰੀ 'ਚ ਗਿਆ ਸੀ, ਉਹਦੇ ਪ੍ਰੋਗਰਾਮ ਸੀ, ਤੇ ਜਵਾਕ ਮੈਨੂੰ ਪੁੱਛਣ ਸਕਦੇ, ਇੱਕ ਹਲ ਕੋਈ ਲੈ ਗਿਆ ਚੱਕ ਕੇ ਉੱਥੋਂ ਲੋਹੇ ਦਾ ਦੋਰਾਹਾ ਹਲ, ਤੇ ਉਹ ਨਾ ਸਾਰਾ ਨਾ ਮੈਨੂੰ ਪੁੱਛਣ, ਬਾਪੂ ਆਹ ਕੀ ਹੈ, ਬਾਪੂ ਆਹ ਕੀ ਚੀਜ਼ ਹੈ।
ਹੂੰ। ਹੂੰ। ਅੱਛਾ ਅੱਛਾ, ਆ ਚੌੜ ਕਰ ਗਏ ਕੋਈ। ਹੂੰ ਹੂੰ ਹੂੰ। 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 ਨਹੀਂ ਪਤਾ ਇਹ ਚੀਜ਼ ਦਾ।
ਹਾਂ, ਜਿਹੜੇ ਸਾਡੇ ਹਾਣ ਦੇ ਬੰਦੇ ਆ, ਉਹਨਾਂ ਬੰਦਿਆਂ ਨੂੰ ਪਤਾ, ਦੂਜਿਆਂ ਨੂੰ ਨਹੀਂ।
ਹੂੰ। ਹੂੰ। ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ। ਇਹੀ ਆਪਾਂ ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹ ਹੈ ਵੀ ਜਿਹੜੇ ਆਪਣੇ ਛੋਟੀ ਪੀੜ੍ਹੀ ਆ ਹੁਣ, ਜਿਹੜੀ ਹੁਣ ਪੀੜ੍ਹੀ ਚੱਲ ਰਹੀ, ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗੇ।
ਹਾਂ, ਪਤਾ ਲੱਗੇ।
ਤੇ ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਵੀਡੀਓ ਨੂੰ ਜਿਹੜੇ ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਲਾਈਕ ਕਰਦੇ ਆ। ਧੰਨਵਾਦ ਸਾਰਿਆਂ ਦਾ।